ਸਵਾਰੀਆਂ ਨਾਲ ਭਰੇ ਆਟੋ ਅਤੇ ਕਾਰ ਦੀ ਭਿਆਨਕ ਟੱਕਰ, ਚਾਰ ਦੀ ਮੌਤ। ਫਿਲੌਰ ਨੇੜੇ ਪਿੰਡ ਬੁਰਜ ਪੁਖਤਾ ਵਿਖੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਸਵਾਰੀਆਂ ਨਾਲ ਭਰੇ ਆਟੋ ਅਤੇ ਕਾਰ ਦੀ ਟੱਕਰ ਹੋਣ ਕਾਰਨ ਚਾਰ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਜ਼ਖਮੀ ਹੋਏ ਹਨ। ਹਾਦਸੇ ਦੌਰਾਨ ਇੱਕ ਬੱਚਾ ਵੀ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਆਟੋ ਝੰਡੀਪੀਰ ਕਡਿਆਣਾ ਤੋਂ ਫਿਲੌਰ ਵੱਲ ਜਾ ਰਿਹਾ ਸੀ ਕਿ ਬੁਰਜ ਪੁਖਤਾ ਵਿਖੇ ਸਾਹਮਣੋਂ ਆ ਰਹੀ ਕਾਰ ਨਾਲ ਟਕਰਾਅ ਹੋ ਗਈ। ਉਸ ਵਿੱਚ ਸਵਾਰ ਰਣਜੀਤ ਕੌਰ, ਸੁਨੀਤਾ ਦੇਵੀ, ਰੱਖੀ, ਮਨਜੀਤ ਕੌਰ ਦੀ ਮੌਤ ਹੋ ਗਈ। ਹਾਦਸੇ ਦੌਰਾਨ ਨਿਰਮਲ ਸਿੰਘ, ਮੁਖਤਿਆਰ ਸਿੰਘ ਅਤੇ ਇੱਕ ਛੋਟਾ ਬੱਚਾ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਡਾਕਟਰ ਨੀਰਜ ਸੋਢੀ ਨੇ ਦੱਸਿਆ ਕਿ ਬੱਚੇ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਹੋਰ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ?
ਨਿਰਮਲ ਸਿੰਘ ਜੀ ਨਾਮ।
ਕੀ ਹੋਇਆ ਜੀ?
ਭਾਜੀ, ਅਸੀਂ ਇਹ ਪਿੰਡ ਤੋਂ ਸਵਾਰੀਆਂ ਲੈ ਕੇ ਆਉਂਦੇ ਸੀਗੇ।
ਹਾਂ।
ਇਹ ਬੰਦਾ ਇੱਧਰੋਂ ਆਉਂਦਾ ਸੀ, ਫਿਲੌਰ ਜਾਂਦਾ ਸੀ।
ਹਾਂਜੀ।
ਇਹਨੇ ਸਿੱਧੀ ਸਾਡੀ ਸਾਈਡ ਹੀ ਲਿਆ ਕੇ ਗੱਡੀ ਮਾਰੀ।
ਹੂੰ।
ਤੇ ਮੈਂ ਤਾਂ ਕੱਟ ਕੇ ਗੱਡੀ ਹੋਰ ਥੱਲੇ ਲੈ ਗਿਆ।
ਤੁਸੀਂ ਡਰਾਈਵਰ ਆਟੋ ਦੇ?
ਮੈਂ ਆਟੋ ਦਾ ਡਰਾਈਵਰ ਜੀ।
ਓਕੇ।
ਮੈਂ ਤਾਂ ਆਟੋ ਬਿਲਕੁਲ ਥੱਲੇ ਲੈ ਗਿਆ ਤੇ ਥੱਲੇ ਜਾ ਕੇ ਮਾਰੀ ਸਾਡੇ।
ਠੀਕ ਆ।
ਸਾਡੀ ਤਾਂ ਗੱਡੀ ਨੁਕਸਾਨ, ਮੇਰੀ ਆਟੋ ਖਤਮ ਹੈ ਪੂਰੀ।
ਕਿੰਨੇ ਕਿੰਨਾ ਨੁਕਸਾਨ ਹੋਇਆ? ਹਾਂ।
ਤੇ ਮੈਨੂੰ ਲੱਗਦਾ ਮੌਤਾਂ ਤਿੰਨ ਹੋ ਗਈਆਂ।
ਤਿੰਨ ਹੋ ਗਈਆਂ। ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਫਿਲੌਰ ਆ ਰਹੇ ਸੀਗੇ।
ਹਾਂ।
ਝੰਡੀ ਪੀਰ ਤੋਂ।
ਓਕੇ।
ਤੇ ਇੱਥੇ ਵਿੱਚ ਬਜ਼ੁਰਗ ਦੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਮੇਰੇ ਛੇ ਸਵਾਰੀਆਂ ਸੀ।
ਛੇ ਸਵਾਰੀਆਂ ਸੀ, ਓਕੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਮੰਮੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ, ਠੀਕ ਆ ਦੋਨੇ ਭਾਜੀ, ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ। ਹਾਂਜੀ।
ਹੋਰ ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ।
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਬੱਚੀ ਬੱਚੀ ਕਿੱਦਾਂ ਭਾਜੀ? ਜਲੰਧਰ ਲੱਗ ਚੱਲਿਆ ਨਾ।
ਐਕਸੀਡੈਂਟ ਹੋਇਆ, ਕੀ ਲੱਗਦਾ ਕਾਰਨ ਕੀ ਆ? ਕਿੰਨੇ ਪੇਸ਼ੈਂਟ ਆਏ ਆ, ਕਿੰਨਿਆਂ ਦੀ ਡੈਥ ਹੋਈ ਆ?
ਇੱਦਾਂ ਹੈ, ਤਕਰੀਬਨ ਡੇਢ ਦੋ ਘੰਟੇ ਪਹਿਲਾਂ ਇੱਕ ਐਕਸੀਡੈਂਟ ਤੇ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਏ ਆ। ਐਕਸੀਡੈਂਟ ਤਾਂ ਇੱਕੋ ਹੀ ਸੀਗਾ, ਪਰ ਮਰੀਜ਼ ਬਹੁਤ ਸਾਰੇ ਨੇ ਤੇ ਕੁਛ ਨਾਲ ਸਾਡੇ ਮੋਹਤਬੰਦ ਪ੍ਰੈਸ ਰਿਪੋਰਟਰ ਸੀ, ਉਹਨਾਂ ਨੇ ਇੱਕ ਵੀਡੀਓ ਦਿਖਾਇਆ, ਉਹਦੇ ਵਿੱਚ ਇਦਾਂ ਲੱਗਿਆ ਵੀ ਕਿ ਇੱਕ ਆਟੋ ਔਰ ਇੱਕ ਛੋਟੇ ਟਰੱਕ ਦੀ ਟੱਕਰ ਹੋਈ ਹੈ।
ਹੂੰ।
ਆਟੋ ਜਿਹੜੇ ਬਹੁਤ ਸਾਰੇ ਲੋਕ ਸਵਾਰ ਸੀਗੇ, ਉਹਨਾਂ ਚੋਂ ਤਿੰਨ ਲੋਕ ਜਿਨ੍ਹਾਂ ਦਾ ਨਾਮ ਮਨਜੀਤ ਕੌਰ ਹੈ, ਸੁਨੀਤਾ ਅਤੇ ਰਾਖੀ, ਇਹਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ।
ਹੂੰ ਹੂੰ।
ਇਸ ਤੋਂ ਇਲਾਵਾ ਛੇ ਪੇਸ਼ੈਂਟ ਸਾਡੇ ਕੋਲ ਹੋਰ ਆਏ ਸੀਗੇ।
ਹੂੰ।
ਉਹਨਾਂ ਚੋਂ ਇੱਕ ਬੱਚਾ ਸੀਗਾ ਪਰੀ, ਇੱਕ ਬਜ਼ੁਰਗ ਸੀ ਅਮਰਚੰਦ ਤੇ ਇੱਕ ਸੀ ਰਣਜੀਤ ਕੌਰ।
ਹੂੰ।
ਅਸੀਂ ਇਹਨਾਂ ਨੂੰ ਇੱਥੇ ਮੈਨੇਜ ਕੀਤਾ। ਸ਼ੁਰੂ 'ਚ ਤਾਂ ਲੱਗਿਆ ਵੀ ਸ਼ਾਇਦ ਇੱਥੇ ਮੈਨੇਜ ਹੋ ਜਾਣਗੇ, ਪਰ ਫਿਰ ਬਾਅਦ 'ਚ ਪੂਰਾ ਸਪੈਸ਼ਲਿਸਟ ਵਗੈਰਾ ਨੂੰ ਦਿਖਾਇਆ ਤੇ ਉਹਨਾਂ ਨੇ ਕਿਹਾ ਵੀ ਸੱਟਾਂ ਜ਼ਿਆਦਾ ਗੰਭੀਰ ਨੇ, ਇਹਨਾਂ ਤਿੰਨਾਂ ਨੂੰ ਤਾਂ ਅਸੀਂ ਰੈਫਰ ਕਰਤਾ ਫਿਰ।
ਕਿਹੜੀ ਜਗ੍ਹਾ ਕੀਤਾ?
ਇਹ ਜ਼ਿਲ੍ਹਾ ਹਸਪਤਾਲ।
ਕਿੱਦਾਂ ਦੇ ਹਾਲਾਤ ਸੀ ਉਹਨਾਂ ਦੇ?
ਦੇਖੋ, ਜਾਨ ਤਾਂ ਉਹਨਾਂ ਦੀ ਬਚ ਜਾਏਗੀ, ਪਰ ਜਿਵੇਂ ਜਿੱਦਾਂ ਦੀਆਂ ਸੱਟਾਂ ਸੀਗੀਆਂ, ਉਹਨਾਂ ਨੂੰ ਜ਼ਿਆਦਾ ਸਪੈਸ਼ਲਿਸਟ ਕੇਅਰ ਦੀ ਲੋੜ ਸੀਗੀ, ਜਿਹੜੀ ਕਿ ਜ਼ਿਲ੍ਹਾ ਹਸਪਤਾਲ ਹੀ ਪੋਸੀਬਲ ਹੈ।
ਹੂੰ।
ਜਿਹੜੇ ਤਿੰਨ ਮ੍ਰਿਤਕ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਹਾਂਜੀ।
ਜਿਹੜੇ ਮ੍ਰਿਤਕ ਆ ਤਿੰਨ?
ਇਹ ਕੜਿਆਣੇ ਦੇ ਆ ਜੀ, ਜੋ ਸਾਨੂੰ ਪਤਾ ਲੱਗਿਆ।
ਕੜਿਆਣੇ। Thank you.